ਖਤਰਾ ਆ, ਹਰ ਟਾਈਮ ਤੇ ਖਤਰਾ ਮੈਨੂੰ, ਕਿਉਂਕਿ ਮੈਂ
ਹਾਂ
ਹਾਂਜੀ ਹਾਂਜੀ।
ਨਾ ਚਟਕਣੀਆਂ ਲਾ ਕੇ ਰੱਖਾਂ ਤੇ ਮੈਨੂੰ ਖਤਰਾ ਹੈ।
ਹਾਂਜੀ ਹਾਂਜੀ, ਅਸੀਂ
ਬਸ ਬਸ, ਠੰਡਾ ਪੀਣਾ ਤੇ ਠੰਡਾ ਲਿਆ।
ਹੈਲੋ।
ਨਹੀਂ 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 ਵੀਰ ਜੀ, ਤੁਸੀਂ ਘਬਰਾਓ ਨਾ, ਹਨਾ ਤੁਸੀਂ ਨਾ
ਨਹੀਂ, ਮੈਨੂੰ ਵੈਸੇ ਹੀ ਅੰਦਰੋਂ ਅੰਦਰੋਂ
ਸਾਡੇ ਵਾਸਤੇ ਧੀਆਂ ਭੈਣਾਂ ਦੀ ਸੇਫਟੀ ਜਿਹੜੀ ਸਭ ਤੋਂ ਜ਼ਰੂਰੀ, ਭਾਵੇਂ ਉਹ ਮਾਂ ਆ ਭਾਵੇਂ ਜਿਵੇਂ। ਹੁਣ ਅਸੀਂ ਕਿਉਂ ਆਏ ਆ? ਕਿਉਂਕਿ ਉਹਨਾਂ ਨੇ ਉਸ ਵੀਡੀਓ ਦੇ ਵਿੱਚ ਕਿਹਾ ਸੀ ਕਿ ਮੈਨੂੰ ਖਤਰਾ ਆ। ਅਸੀਂ ਜਿੰਨਾ ਦੇਰ ਤੱਕ ਉਹਨਾਂ ਦੇ ਮੂੰਹੋਂ ਨਹੀਂ ਸੁਣਾਂਗੇ ਵੀ ਉਹ ਸੇਫ ਨੇ, ਅਸੀਂ ਨਹੀਂ ਜਾਣਾ ਵੀਰੇ। ਅਸੀਂ ਭਾਵੇਂ ਅਸ- ਦੋ ਦਿਨ ਲੱਗ ਜਾਣ।
ਭਾਵੇਂ ਪੂਰੀ ਰਾਤ
ਸਾਨੂੰ ਮੜੀ ਬਸ ਰਾਤੀ ਮਿਲਾ ਦੋ, ਆਪਾਂ ਬਸ ਗੱਲ ਹੀ ਕਰਨੀ ਹੈ, ਕੋਈ ਗੱਲ ਨਹੀਂ।
ਹਾਂ ਹਾਂ, ਕਿਉਂਕਿ ਅਸੀਂ ਉਹਨਾਂ ਦੀ ਵੀਡੀਓ ਦੇਖੀ ਆ।
ਗੱਲ ਨਹੀਂ ਬਈ
ਹਾਂਜੀ।
ਵੀਡੀਓ 'ਚ ਉਹਨਾਂ ਕਿਹਾ ਕਿ ਮੈਂ ਸੇਫ ਨਹੀਂ ਆ, ਮੇਰੇ ਨੂੰਹ ਨੂੰ ਕੁਛ ਕਿਤੇ ਲੈ ਜਾਓ।
ਮਿਲਣਾ ਤੇ ਅਸੀਂ ਤੁਹਾਡੀ ਮਦਰ ਨੂੰ ਵੀ ਹੀ, ਉਹਨਾਂ ਨਾਲ ਵੀ ਗੱਲ ਕਰਨੀ, ਪਰ ਹੁਣ ਤੁਸੀਂ ਗੱਲ ਕਰਦੇ।
ਹਾਂ ਹੂੰ ਅਸੀਂ ਪਿਆਰ ਨਾਲ ਹੀ ਗੱਲ ਕਰਨੀ ਆ, ਆਪਾਂ ਵੇਖੋ ਕਿਹੜਾ ਕਿਸੇ ਨੂੰ ਹਨਾ ਧਮਕਾਉਣ ਦੇ ਆ ਜਾਂ ਕਿਵੇਂ। ਹਾਂਜੀ, ਅਸੀਂ ਤਾਂ ਵੇਖੋ ਤੁਹਾਡੇ ਨਾਲ ਵੀ ਕਿੰਨੀ ਰਿਸਪੈਕਟ ਨਾਲ ਗੱਲ ਕੀਤੀ ਆ।
ਅੱਧਾ ਘੰਟਾ ਪੂਰਾ ਸਾਨੂੰ ਹੋ ਗਿਆ ਨਾ।
ਟਾਈਮ ਤੇ ਮੈਂ ਲੰਮੀ ਪੈ ਗਈ, ਮੇਰਾ ਨਹੀਂ ਜੀ ਕਰ ਲਿਆ।
ਹਾਂਜੀ ਹਾਂਜੀ।
ਇਹ ਛੇ ਦੋ ਤਿੰਨ ਬਾਹਠ ਉਨਤਾਲੀ।
ਨਹੀਂ ਨਹੀਂ, ਕੋਈ ਨਹੀਂ, ਦੇਖੋ ਉਹਨਾਂ ਦੇ ਤੁਹਾਡੇ ਆ ਸਿਸਟਰ ਲੱਗਦੇ, ਕੀ ਲੱਗਦੇ ਨੇ?
ਮੇਰੀ ਸਿਸਟਰ ਵੀ ਹੈ ਤੇ ਸਿਸਟਰ ਵੀ ਹੈ, ਦਰਾਣੀ ਦਰਾਣੀ ਵੀ ਹੈ ਸਾਹਮਣੇ ਆ।
ਸਿਸਟਰ ਹੀ ਆ ਨਾ? ਹਾਂ, ਦਰਾਣੀ ਨੇ ਉਹਨਾਂ ਨੇ ਕਿਹਾ ਵਾ ਕਿ ਜਿੱਦਾਂ।
ਅੱਛਾ ਕਰਦੇ ਜੀ ਹੈ ਕਿ ਤੇ ਉਹਨਾਂ ਨੇ ਉਹਨਾਂ ਨੂੰ ਸੁਧਾਰਨਾ ਹੀ ਆ। ਇੱਕ ਤੇ ਉਹ ਸ਼ਰਾਬ ਛੱਡ ਦੇਣਗੇ, ਦੂਜੀ ਉਹਨਾਂ ਦੀ ਜ਼ਿੰਦਗੀ ਵੀ ਸਵਰ ਜੂਗੀ, ਤੀਜੀ ਤੁਹਾਡੀ ਘਰ ਦੀ ਵੀ ਜ਼ਿੰਦਗੀ ਸਵਰ ਜੂਗੀ, ਮਾਤਾ ਜੀ ਦੀ ਵੀ ਜ਼ਿੰਦਗੀ ਸ- ਸਵਰ ਜੂਗੀ।
ਹਾਂਜੀ, ਬਿਲਕੁਲ। ਹਾਂ, ਇਹੋ ਹੀ ਚਾਹੁੰਦੇ।
ਮੈਂ ਠੀਕ ਨਹੀਂ ਨਾ ਹੈਗਾ, ਉਹਦੇ ਵੀ ਲੀਵਰ ਖਰਾਬ ਹੋਏ ਆ।
ਹਾਂਜੀ।
ਅੱਛਾ।
ਮੈਂ ਕਹਿੰਦੀ ਹਾਂ ਚਲੋ ਉਹਦਾ ਵੀ ਇਲਾਜ ਮੈਂ ਕਰਾ ਲਾਂ ਕਿਤੇ ਕਰਕੇ ਤੇ ਹਸਪਤਾਲ 'ਚ ਚੰਗੇ ਚ ਜਾਂ ਲੁਧਿਆਣੇ ਕਰਕੇ।
ਹਾਂਜੀ
ਇਹ ਘਰੋਂ ਨਿਕਲੇ ਤੇ ਫੇਰ ਹੀ ਮੈਂ ਕਰਾ ਸਕਦੀ ਹਾਂ।
ਹਾਂਜੀ ਹਾਂਜੀ। ਹਾਂ, ਠੀਕ ਆ ਬੀਜੀ ਤੁਹਾਡੀ ਗੱਲ। ਕਹਿੰਦੇ ਕਿ ਮੈਨੂੰ ਵੀ ਖਤਰਾ ਵਾ, ਗਲੀ ਗੁਆਂਢ ਨੂੰ ਵੀ ਖਤਰਾ ਵਾ।
ਹੁਣ ਮਾਤਾ ਜੀ, ਇਹ ਸ਼ਰਾਬ ਕਦੋਂ ਕਿਤੇ ਪੀਂਦੇ ਸੀ?
ਬੜੇ ਚਿਰ ਤੋਂ ਪੀਂਦੇ ਆ।
ਤੇ ਤੁਸੀਂ ਪਹਿਲਾਂ ਕਿਉਂ ਨਹੀਂ ਪਿਆ ਕਿਸੇ ਨੂੰ ਦੱਸਿਆ?
ਅੱਛਾ
ਪਹਿਲਾਂ ਚਾਰ ਮਹੀਨੇ ਤੋਂ ਹੋ ਗਿਆ ਮੇਰੇ ਘਰ ਵਾਲੇ ਪੂਰੇ ਹੋਏ ਨੂੰ, ਤੇ
ਅੱਛਾ।
ਅੱਛਾ, ਚਾਰ ਮਹੀਨੇ।
ਕਿੰਨਾ ਕੁ ਮੈਂ ਕਿਸੇ ਨੂੰ ਦੱਸ ਲੈਣਾ ਸੀ।
ਠੀਕ।
ਹੂੰ ਹੂੰ ਹੂੰ
ਆਪਣੇ ਦੋਵੇਂ ਜੀ ਹੀ ਅਸੀਂ ਆਰਾਮ ਨਾਲ ਰੋਟੀਆਂ ਪਕਾਈ ਦੀਆਂ ਦਈ ਦੀਆਂ ਸੀ ਇਹਨਾਂ ਨੂੰ,
ਹਾਂਜੀ ਹਾਂਜੀ।
ਹੂੰ
ਹਾਂਜੀ
ਵੀ ਚਲੋ ਉਹਨੇ ਵੀ ਹੱਥ ਜੋੜਨੇ ਵੀ ਚੱਲ ਸਾਨੂੰ ਰੋਟੀ ਪਕਾਉਂਦਿਆਂ ਸਾਨੂੰ ਸੇਵਾ ਹੀ ਆ।
ਹਾਂਜੀ
ਹਾਂਜੀ ਹਾਂਜੀ।
ਚਲੋ ਜੇ ਬੱਚੇ ਇਸ ਤਰ੍ਹਾਂ ਦੇ ਨਿਕਲ ਆਉਣ ਤੇ ਲੋਕੀ ਮਾਂ ਪਿਓ ਸੰਭਾਲਦਾ ਹੀ ਆ।
ਛੱਡ ਥੋੜੀ ਦਿੰਦੇ। ਹਾਂਜੀ, ਤੇ ਕਦੋਂ ਆਉਣਾ?
ਆਹੋ, ਫਿਰ ਦੇ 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 ਜੋ ਡਰੈਸ ਡਰੂਸ ਆਪਣੇ ਪੂਰੇ।
ਹੂੰ ਹਾਂਜੀ, ਬਾਕੀ ਕਿਉਂਕਿ ਉਹਨਾਂ ਤੇ ਨਿਹੰਗ ਸਿੰਘ ਲੈ ਕੇ ਹੀ ਆਉਣੇ ਆ ਉਹਨਾਂ।
ਹਾਂਜੀ। ਇਹਨਾਂ ਦੇ ਪੋਤਰੇ ਦਾ ਨੰਬਰ ਲਓ ਤੁਸੀਂ।
ਹਾਂ, ਉਹ ਤੇ ਹਾਂਜੀ।
ਉਸ ਦਾ ਨੰਬਰ ਲਿਖਾ ਦਿਓ।
ਹਾਂ, ਆਪਣੇ ਪੋਤੇ ਦਾ ਨੰਬਰ ਆ ਦਿਲਕਸ਼ ਦਾ
ਹਾਂਜੀ।
ਮੈਨੂੰ ਆ ਮੈਨੂੰ ਇੱਥੇ ਹੀ ਆ।
ਲਿਖਾ ਦਿਓ। ਹਾਂ, ਫਿਰ ਮੈਂ ਉਹ ਚੋਂ ਆਹ ਕੱਢ ਲਿਓ ਦਿਲਕਸ਼ ਦਾ ਨੰਬਰ, ਕਿਉਂਕਿ ਅਸੀਂ ਪਾਲਵੀਰ ਹੁਣਾਂ ਨੂੰ ਭੇਜ ਦਾਂਗੇ ਨਾ।
ਆ ਜਿੱਥੇ ਲਿਖਿਆ ਹੈ ਤੇ ਉਹ ਜਿਹੜੀ ਲੇਡੀਜ਼ ਆ ਨਾ, ਅਮਰ ਅਮਰਜੀਤ ਜਿਹੜੇ ਨੇ ਹਨਾ,
ਆ ਲਿਖ ਲਓ,
ਹਾਂਜੀ,
ਉਹਨਾਂ ਦਾ।
ਉਹਦਾ ਉਹਨਾਂ ਦਾ ਲਿਖੋ,
ਉਹਨਾਂ ਉਹਨਾਂ ਦਾ ਵੀ ਦੇ ਦਿਓ।
ਹਾਂ ਹਾਂ, ਉਹ ਲਿਖਣ
ਉਹਨਾਂ ਦਾ ਲਿਖੋ,
ਹਾਂਜੀ
ਲੱਗੇ ਉੱਧਰ।
ਥੋੜੇ
ਹਾਂਜੀ।
ਉਹਨਾਂ ਦਾ ਲਿਖੋ ਨੰਬਰ, ਅਮਰਜੀਤ ਦਾ ਲਿਖੋ। ਬੱਚੇ ਦਾ ਵੀ ਰਹਿਣ ਦਿਓ ਵਿਚਾਰੇ ਦਾ।
ਠੀਕ ਹੈ, ਅਮ ਉਹਨਾਂ
ਹਾਂ, ਨਹੀਂ, ਉਹਨਾਂ
ਹਾਂ,
ਦਾ ਹੀ ਨੰਬਰ।
ਦਾ ਦੇ ਦਿਓ ਤੁਸੀਂ, ਕਿਉਂਕਿ ਉਹ ਕਹਿੰਦੇ ਮੈਂ ਹਰ ਸਮੇਂ ਆ ਇਦਾਂ ਕਰ।
ਹਾਂ, ਉਹਨਾਂ ਦਾ ਲਿਖ ਦਿਓ।
ਇਹ ਇੱਕ ਮਿੰਟ, ਅਮਰਜੀਤ ਆ ਜੀ।
ਅਮਰਜੀਤ ਉਹਦਾ ਨਾਮ। ਹਾਂ।
ਇੱਕ ਮਿੰਟ, ਨੰਬਰ ਫੋਨ ਹੀ ਲੱਗ ਗਿਆ ਜੀ ਉਹਨਾਂ ਨੂੰ। ਅਮਰਜੀਤ ਪਚਾਨਵੇਂ ਇੱਕ ਸੌ ਅਠੱਤਰ।
ਸੁਧਰ ਜਾਊਗੀ, ਸੁਧਰ ਜਾਊਗੀ।
ਸੁਧਰ ਜਾਏਗੀ ਤੇ ਆਂਦੇ ਫੇਰ ਆਣ ਕੇ ਆਪਣਾ ਘਰ ਸੰਭਾਲ ਲੂਗੀ, ਹਨਾ।
ਹਾਂ
ਉਸ ਤਰ੍ਹਾਂ ਤੇ ਹੁਣ ਗਿੱਲ ਜਿਹੜੀ ਉੱਥੋਂ ਵਾਲੀ ਸੀ, ਉਹਨੇ ਵੀ ਮੈਨੂੰ ਫੋਨ ਕੀਤਾ ਸੀ।
ਹਾਂ ਹੂੰ ਹੂੰ
ਉਦੋਂ ਵੀ ਮੇਰੀ ਹਾਲਾਤ ਬੜੀ ਖਰਾਬ ਸੀ, ਮੇਰੇ ਕੋਲ ਗੱਲ ਨਹੀਂ ਚੰਗੀ ਤਰ੍ਹਾਂ ਹੁੰਦੀ।
ਅੱਛਾ।
ਤੇ ਉਹ ਵੀ ਕਹਿੰਦੀ ਸੀ ਵੀ ਅਸੀਂ ਇਲਾਜ ਵੀ ਕਰਾਂਗੇ ਤੇ ਇਹਨੂੰ ਕਰਾਂਗੇ ਸੈੱਟ।
ਹੂੰ
ਹਾਂਜੀ।
ਅੱਛਾ।
ਮੈਂ ਤਾਂ ਇਹੋ ਹੀ ਚਾਹੁੰਦੀ ਹਾਂ ਵੀ ਚਲੋ ਸੈੱਟ ਹੋ ਜਾਏ, ਆਪਣਾ ਘਰ ਸੰਭਾਲ ਲਏ।
ਹਾਂ, ਕਿਉਂਕਿ ਵੇਖੋ, ਹਾਂ
ਸੋ ਐਡੇ ਐਡੇ ਬੱਚੇ ਨੇ, ਕਦੀ ਨਿਕਲ ਜਾਂਦੀ ਹੈ, ਕਦੀ ਕੁਛ ਕਰਦੀ ਹੈ, ਕਦੀ ਕੁਛ ਕਰਦੀ ਹੈ।
ਹਾਂ, ਕਿਉਂਕਿ ਮੇਨ ਮਕਸਦ ਤੇ ਇਹੀ ਹੈ ਨਾ ਕਿ ਜ਼ਿੰਦਗੀ ਚਲੋ ਉਹਨਾਂ ਦੀ ਵੀ ਸੁਧਰ ਜੇ ਤੇ ਇਹਨਾਂ ਦੀ ਵੀ ਸੁਧਰ ਜੇ।
ਹਾਂ ਹਾਂ,
ਤੇ ਉਹ ਸੁਧਰਨੀ ਕਿੱਥੇ ਆ? ਉਸ ਸੰਸਥਾ ਵਿੱਚ ਜਾ ਕੇ ਉੱਥੇ ਉਹ ਰਹਿਣਗੇ, ਨਾਲੇ ਤੇ ਉੱਥੇ ਬਜ਼ੁਰਗਾਂ ਦੀ ਸੇਵਾ ਕਰਨਗੇ, ਤੇ ਜਦੋਂ ਨਸ਼ਾ ਨਾ ਮਿਲਿਆ ਆਪਣੇ ਆਪ ਨਸ਼ਾ ਹੌਲੀ ਹੌਲੀ ਛੁੱਟਣਾ ਹੀ ਆ।
ਹਾਂ, ਬਜ਼ੁਰਗਾਂ ਦੀ ਸੇਵਾ ਕਰਨੀ। ਹਾਂ, ਹੋ ਗਈ, ਛੁੱਟ ਜਾਣਾ। ਹਾਂਜੀ।
ਹਾਂਜੀ, ਤੇ ਚਲੋ ਇੱਥੇ ਇਹਨਾਂ ਦੇ ਬੱਚਿਆਂ ਦੀ ਵੀ ਜ਼ਿੰਦਗੀ ਜਿਹੜੀ ਉਹ ਵੀ ਸਵਰ ਜੂ, ਕੱਲ ਨੂੰ ਆਪਣੇ ਘਰ ਹਨਾ ਵਧੀਆ ਰਹਿਣ ਬਹਿਣਗੇ।
ਚਲੋ।
ਹੁਣ ਕਈ ਵੱਡੇ ਵੱਡੇ ਵੇਖੇ ਆ ਉਸ ਸੰਸਥਾ ਵਿੱਚੋਂ ਆਪਾਂ ਵੀ, ਵੀ ਜਿਹੜੇ ਆਪਣਾ ਆਪ ਨੂੰ ਹਨਾ ਸੁਧਾਰ ਕੇ, ਕਈ ਤੇ ਇਦਾਂ ਦੇ ਹੀ ਨਸ਼ਾ ਤੇ ਚਲੋ ਨਹੀਂ ਕਰਦੇ, ਪਰ ਉਹਨਾਂ ਦੇ ਦਿਮਾਗੀ ਹਾਲਾਤ ਹੀ ਇਦਾਂ ਦੇ ਖਰਾਬ ਹੀ।
ਹਾਂਜੀ।
ਇਹਦੀ ਵੀ ਲੱਗਦਾ ਹੀ ਹੈ ਮੈਨੂੰ ਤੇ, ਇਹਦੀ ਵੀ ਲੱਗਦਾ ਹੀ ਲੱਗਦੀ ਹੈ ਇਹਦੀ
ਹਾਂ, ਦਿਮਾਗੀ ਹਾਲਾਤ ਹੀ ਉਹਨਾਂ ਦੇ ਇੰਨੇ ਖਰਾਬ ਹੀ ਕਿ ਉਹ ਸੁਧਰ ਕੇ ਆਪਣੇ ਘਰ ਵਾਪਸ ਚਲ ਗਏ ਨੇ।
ਤੇ ਲੱਗਦੀ ਹੈ ਇਹਦੀ।
ਕਿ ਜਦੋਂ ਦਿਮਾਗ ਨੂੰ ਜ਼ੋਰ ਪੈਂਦਾ, ਬੰਦਾ ਨਸ਼ੇ 'ਚ ਫਿਰ ਕਈ ਕੁਛ ਕਰਦਾ,
ਹਾਂ,
ਹਾਂਜੀ ਹਾਂਜੀ।
ਦਿਮਾਗ ਦੀ ਵੀ ਹੈਗੀ ਹੈ, ਲੱਗਦਾ ਲੱਗਦਾ ਦਿਮਾਗ ਦੀ ਵੀ।
ਹਨਾ।
ਤੇ ਓਦਾਂ ਤੁਹਾਡਾ ਬੇਟਾ ਮਤਲਬ ਵੀ ਕੁਛ ਨੀ ਕਹਿੰਦਾ ਕਿ ਮਤਲਬ ਵੀ ਏਦਾਂ ਅੱਧੀ ਅੱਧੀ ਰਾਤ ਤੂੰ ਆਉਣੀ ਆ, ਕਿ ਦੋਵਾਂ ਜੀਆਂ ਦਾ ਵੀ ਲੜਾਈ ਝਗੜਾ ਹੁੰਦਾ ਜੀ?
ਹੁੰਦਾ ਹੋਏਗਾ ਉਧਰ ਨੇ, ਨਹੀਂ ਕੁਛ ਹੁੰਦਾ ਹੋਏਗਾ।
ਅੱਛਾ, ਮਾਤਾ ਜੀ ਇੱਧਰ ਹੀ ਰਹਿੰਦੇ ਨੇ?
ਮੈਂ
ਮਾਤਾ ਜੀ ਇੱਧਰ
ਹਾਂ, ਇੱਧਰ
ਇੱਧਰ ਹੀ ਹਾਂ,
ਰਹਿੰਦੇ ਨੇ ਤੇ ਉਹ ਉੱਧਰ ਰਹਿੰਦੇ ਨੇ।
ਰਹਿੰਦੇ ਨੇ, ਉਹ ਉੱਧਰ ਰਹਿੰਦੇ ਨੇ, ਹਨਾ। ਕੋਈ ਗੱਲ ਨਹੀਂ ਬੀਜੀ, ਇਹ ਤੇ ਤੁਹਾਡਾ ਹੁਣ ਹੋ ਜਾਏਗਾ ਕਿ ਜੇ ਇਹ ਸੰਸਥਾ ਵਾਲੇ ਉਹਨਾਂ ਤੁਸੀਂ ਅਹ, ਘੱਲਣ ਨੂੰ ਤਿਆਰ ਜੇ ਨਾ?
ਹੂੰ
ਮੈਂ ਇੱਥੇ ਕੀ ਕਰਨਾ, ਜਦੋਂ ਰੋਟੀਆਂ ਮੈਂ
ਉਹ ਤੇ ਇੱਥੇ ਉਹਨਾਂ ਨੂੰ
ਹਾਂ,
ਪਕਾਉਣ ਡਈ ਹਾਂ।
ਕੁੱਟਦੇ ਹੀ ਆ, ਇਹਨਾਂ ਨੇ ਇਹਨਾਂ ਵੱਲੋਂ ਤੇ ਸਗੋਂ ਜੇ ਉਹਦੀ ਜ਼ਿੰਦਗੀ ਸਬਰ ਜਾਂਦੀ ਆ, ਹਾਂ ਤੇ ਵਧੀਆ ਗੱਲ ਹੈ।
ਉਹੀ ਆ ਨਾ। ਹਾਂ, ਤੇ ਚੰਗੀ ਗੱਲ ਆ।
ਕਿਉਂਕਿ ਇੱਕ ਗੱਲ ਇਹ ਕਿ ਜਿੱਦਾਂ ਹੁਣ ਉਹ ਉਹਨਾਂ ਨੂੰ ਕੋਈ ਓਦਾਂ ਸਜ਼ਾ ਤੇ ਦੇ ਨਹੀਂ ਸਕਦਾ ਹਨਾ, ਇਹ ਆ ਕਿ ਜੇ ਉਹਨਾਂ ਨੂੰ ਹੀ ਸੁਧਾਰ ਦਈਏ ਤੇ ਘਰ ਵੀ ਸਵਰ ਜਾਣਾ।
ਦੇ ਨਹੀਂ ਸਕਦੇ, ਹਾਂਜੀ। ਆਹੋ, ਤੇ ਸ਼ਰਾਬ ਪੀ ਕੇ ਹੀ ਕਰਦੇ ਨੇ ਉਦਾਂ ਤੇ ਚੰਗੇ ਭਲੇ।
ਤੇ ਸ਼ਰਾਬ ਸ਼ਰਾਬ ਪੀ ਕੇ ਜਾਂ ਮੈਂਟਲੀ ਹੋ ਸਕਦਾ ਕੋਈ ਟੈਨਸ਼ਨ ਜਾਂ ਕੋਈ ਪ੍ਰੋਬਲਮ ਆ।
ਹਾਂ, ਪ੍ਰੋਬਲਮ, ਹਾਂ,
ਟੈਨਸ਼ਨ ਇਹਦੀ ਮੰਮਾ ਪਿੱਛੇ ਪੂਰੀ ਹੋ ਗਈ ਹੈ।
ਅੱਛਾ।
ਮੰਮਾ ਹੀ ਤੇ ਪਾਪਾ ਨੇ ਵਿਆਹ ਕਰਾ ਲਿਆ ਉਹਦੇ ਨੇ,
ਹੂੰ ਓਹੋ, ਡਿਪਰੈਸ਼ਨ ਚ ਨੇ ਉਹ।
ਉਹਦੇ ਕਰਕੇ, ਹਾਂ, ਡਿਪਰੈਸ਼ਨ ਚ ਨੇ।
ਤੇ
ਹਾਂ, ਕਿਉਂਕਿ ਉਹਨਾਂ ਦਾ ਮਦਰ ਨਾਲ ਲਗਾਵ ਹੋਣਾ ਤੇ ਪਿਓ ਨੇ ਵਿਆਹ ਕਰਾ ਲਿਆ।
ਹਾਂ, ਲਗਾ ਹੱਥੀਆਂ ਦਾ ਹੁੰਦਾ ਹੀ ਆ, ਹਨਾ।
ਹਾਂਜੀ ਹਾਂਜੀ, ਉਹ ਡਿਪਰੈਸ਼ਨ 'ਚ ਆ। ਤੇ ਮਾਤਾ ਜੀ ਓਦਾਂ ਮਤਲਬ ਵੀ ਤੁਹਾਡੇ ਬੇਟੇ ਨੇ ਕਦੀ ਕੋਸ਼ਿਸ਼ ਨਹੀਂ ਕੀਤੀ ਵੀ ਜੇ ਉਹ ਡਿਪਰੈਸ਼ਨ 'ਚ ਹੈ ਜਾਂ ਮਤਲਬ ਵੀ ਆਪਣੀ ਮਦਰ ਬਾਰੇ ਸੋਚਦੇ ਰਹੇ?
ਬੜੀ ਦਵਾਈ ਖਵਾਈ ਹੈ, ਬੜੀ ਦਵਾਈ, ਬੜੀ ਦਵਾਈ ਖਵਾਈ, ਅਜੇ ਤੱਕ ਨਹੀਂ ਆਰਾਮ ਆਇਆ।
ਅੱਛਾ, ਦਵਾਈ ਖਵਾ ਲਈ। ਅੱਛਾ। ਹਾਂ।
ਦਵਾਈ ਬਹੁਤ ਖਵਾ ਚੁੱਕੇ ਨੇ, ਇਹ ਵੀ ਖਵਾਲਣ ਡਏ ਆ।
ਹੂੰ
ਅਹ ਜਿਹੜੀ ਕੋਈ ਗੋਲੀ ਦਿੰਦੇ ਡਾਕਟਰ, ਉਹ ਖਾ ਕੇ ਤੇ ਉਹਦਾ ਦਿਮਾਗ ਫਿਰ ਨਹੀਂ ਸੈੱਟ ਰਹਿੰਦਾ।
ਹੂੰ
ਉਹ ਸਾਰੀ ਰਾਤ ਉਹ ਫਿਰਦੀ ਰਹਿੰਦੀ ਹੈ ਤੇ
ਅੱਛਾ,
ਹੂੰ।
ਕਰਦੀ ਆ।
ਪਰ ਉਹ ਗ- ਆ ਜਾਂਦੀ ਨਾ ਮਾਤਾ ਜੀ ਗੱਲ ਕਿ ਜਿੱਦਾਂ ਹੁਣ ਉਹ ਬ੍ਰੇਨ ਦੀ ਦਵਾਈ ਖਾਣ ਡੇ ਆ, ਉਹਦੇ ਵਾਸਤੇ ਰੈਸਟ ਜ਼ਰੂਰੀ। ਜਦੋਂ ਉਹਨਾਂ ਸੌਣਾ ਹੀ ਨਹੀਂ ਸੌਣਾ ਹੀ ਨਹੀਂ ਤੇ ਉਹ ਦਿਮਾਗ ਨੇ ਤੇ ਘੁੰਮਣਾ ਹੀ ਆ ਉਹਨਾਂ ਦੇ ਨੇ ਹਨਾ।
ਵਿੱਚ ਵਿੱਚ ਪੈਗ ਵੀ ਲਾ ਲੈਂਦੇ, ਹਨਾ।
ਹਾਂ, ਤੇ ਉਹ ਪੈਗ ਲਾ ਲੈਂਦੇ, ਕਿਉਂਕਿ ਦਵਾਈ ਖਾਂਦੇ ਆ
ਪੈਗ ਪੈਗ ਤੇ ਜ਼ਿਆਦਾ ਲਾਉਂਦੇ।
ਹਾਂ, ਪਰਹੇਜ਼ ਦੱਸਿਆ ਹੁੰਦਾ, ਬਿਲਕੁਲ ਬਿਲਕੁਲ।
ਤੇ ਵੈਸੇ ਪਰਹੇਜ਼ ਸੌ ਡਾਕਟਰ ਪਰਹੇਜ਼ ਦੱਸ ਦਿੰਦੇ ਨੇ।
ਉਹਦੇ ਚੱਕਰ 'ਚ ਸਾਰੇ ਘਰ ਦਾ ਖਰਾਬ ਹੋ ਗਿਆ ਸਿਸਟਮ।
ਹਾਂ, ਤੇ ਹੁਣ ਵੀ ਮਾਤਾ ਜੀ ਰੋਟੀ ਪਾਣੀ ਤੁਸੀਂ ਬਣਾਉਂਦੇ ਜੀ ਆਪਣੇ ਘਰ 'ਚ?
ਮੈਂ ਮੈਂ ਬਣਾਉਣੀ, ਹੋਰ ਕਿਹਨੇ ਬਣਾਉਣੀ?
ਅੱਛਾ, ਬੇਟੇ ਦੀ ਵੀ, ਪੋਤੇ ਦੀ ਵੀ?
ਹਾਂ, ਬੇਟੇ ਬੇਟਾ ਇਹ ਵੀ ਖਾਂਦੀ ਆ। ਇੱਕ ਕੁੱਤਾ ਰੱਖਿਆ, ਉਹਨੂੰ ਵਿਚਾਰੇ ਨੂੰ ਦੋ ਲਾ ਕੇ ਦੇਈਦੀਆਂ ਬੇਜ਼ਬਾਨ ਨੂੰ, ਕਿਉਂਕਿ ਮੈਂ ਤੇ ਇੰਨਾ ਮਤਲਬ ਮਹਿਸੂਸ ਹੀ ਨਹੀਂ ਕਰਦੀ, ਪ- ਸੇਵਾ ਹੀ ਹੁੰਦੀ ਆ ਰੋਟੀ ਪਕਾਉਣੀ।
ਅੱਛਾ। ਹਾਂ,
ਹਾਂਜੀ ਹਾਂਜੀ।
ਸੇਵਾ ਹੀ ਆ, ਹਾਂਜੀ।
ਰੋਟੀ ਪਕਾਉਣੀ ਸੇਵਾ ਆ।
ਹਾਂ।
ਮੈਂ ਤੇ ਸੇਵਾ ਕ- ਕਰ ਸੇਵਾ ਮਿੱਥ ਕੇ ਕਰੀ ਜਾਣ ਡਈ ਆ ਕੰਮ, ਪਰ ਕੀ ਹੋਇਆ ਜੇ ਮੇਰਾ ਇੰਨੀ ਬੁਰੀ ਹਾਲਤ,
ਹੂੰ। ਸੇਵਾ ਕੀਤੇ ਦਾ ਮੁੱਲ ਨਹੀਂ ਪਿਆ।
ਹਾਂ,
ਇੰਨੀ ਬੁਰੀ ਹਾਲਤ ਹੋਵੇ ਤੇ।
ਹਾਂ, ਤੇ ਦੇਖੋ ਜੀ ਕਿ ਮਾਤਾ ਜੀ ਹੀ ਇਸ ਉਮਰ ਦੇ ਵਿੱਚ ਆ ਕੇ ਵੀ ਆਪਣੇ ਬੇਟੇ ਲਈ, ਪੋਤੇ ਲਈ, ਇੱਥੋਂ ਤੱਕ ਕਿ ਨੂੰਹ ਲਈ ਰੋਟੀ ਵੀ ਮਾਤਾ ਜੀ ਬਣਾ ਬਣਾਉਂਦੇ ਨੇ। ਤੇ ਉਹਨਾਂ ਨੇ ਇੱਕ, ਹਾਂਜੀ, ਇੱਕ ਅਹ, ਰੱਖਿਆ ਹੈ ਉਹਨਾਂ ਨੇ ਜਾਨਵਰ, ਉਹਦੀ ਰੋਟੀ ਵੀ ਜਿਹੜੀ ਉਹ ਮਾਤਾ ਜੀ ਬਣਾਉਂਦੇ ਨੇ।
ਦੋ ਦਿਨ ਹੋ ਗਿਆ, ਦੋ ਤਿੰਨ ਦਿਨ ਮੈਂ ਨਹੀਂ ਬਣਾਈ ਉਹਦੀ ਰੋਟੀ।
ਤੇ ਮਾਤਾ ਜੀ ਕਹਿੰਦੇ ਕਿ ਕਦੀ ਵੀ ਮੈਂ ਰੋਟੀ ਬਣਾਉਂਦੇ ਇਹ ਨਹੀਂ ਸੋਚਿਆ ਕਿ ਮਤਲਬ ਵੀ ਹਾਂ ਜੀ ਮੈਂ ਇਸ ਉਮਰੇ ਆ ਕੇ ਵੀ ਰੋਟੀ ਪਕਾਉਣ ਡਈ ਆ, ਕਿਉਂਕਿ ਉਹ ਸੇਵਾ, ਇੱਕ ਸੇਵਾ ਦੇ ਤੌਰ ਤੇ ਜਿਹੜੀ ਉਹ ਰੋਟੀ ਬਣਾ ਰਹੇ ਨੇ। ਪਰ ਜਦੋਂ ਸੇਵਾ ਕਰਦਿਆਂ ਵੀ ਉਹ ਗੱਲ ਕਿ ਛਿੱਤਰ ਹੀ ਪੈਣ, ਸਿੱਧੀ ਪੰਜਾਬੀ 'ਚ ਗੱਲ ਵੀ ਜਦੋਂ ਇੰਨਾ ਕੁਛ ਕਰਦੇ ਵੀ ਛਿੱਤਰ ਪੈਣ ਤੇ ਫਿਰ ਬੰਦਾ ਆਪ ਹੀ ਅੱਕ ਜਾਂਦਾ ਆ। ਤਾਂ ਹੀ ਮਾਤਾ ਜੀ ਕਹਿ ਰਹੇ ਨੇ ਕਿ ਹੁਣ ਵੀ
ਨਹੀਂ, ਹੁਣ ਤਾਂ ਮੈਂ ਅੱਕ ਗਈ ਹਾਂ, ਅੱਕ
ਅੱਕ ਗਏ,
ਮੇਰੇ ਕੋ ਵੀ ਮੇਰੇ ਕੋ ਨਹੀਂ ਹੁਣ ਕੋਈ ਗੱਲ ਸੁਣੀ ਜਾਂਦੀ, ਸਹੀ ਜਾਂਦੀ।
ਗਈ ਹਾਂ ਹੁਣ ਹੁਣ ਨਹੀਂ ਮੇਰੇ ਕੋਲੋਂ। ਮੈਂ ਕਿਉਂਕਿ ਮੇਰੇ ਗੋਡੇ ਚੱਲਦੇ ਨਹੀਂ, ਮੇਰਾ ਸਰੀਰ ਇਜਾਜ਼ਤ ਨਹੀਂ ਦੇ ਰਿਹਾ, ਮੈਂ ਠੀਕ ਨਹੀਂ ਹੈਗੀ, ਮੈਨੂੰ ਹਰ ਵੇਲੇ ਖਤਰਾ ਹੀ ਹੈ।
ਹੂੰ। ਤੇ ਅਸੀਂ ਵੀ ਅਹ, ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜਾਨ ਬਚਾਉਣਾ ਜਿਹੜਾ ਆ ਕੱਲਾ ਸਾਡਾ ਜਾਂ ਸੰਸਥਾਵਾਂ ਜਾਂ ਹਨਾ ਅਹ, ਘਰਦਿਆਂ ਦਾ ਨਹੀਂ ਆ, ਇਹ ਪੂਰੇ ਸਾਡੇ ਸਮਾਜ, ਪੂਰੇ ਪੰਜਾਬ ਨੂੰ ਹੀ ਚਾਹੀਦਾ ਆ ਕਿ ਅਸੀਂ ਇਹਨਾਂ ਦੀ ਜ਼ਿੰਦਗੀ ਵੀ ਬਚਾਈਏ, ਅਸੀਂ ਉਸ ਨੂੰਹ ਨੂੰ ਸੰਸਥਾ ਵਿੱਚ ਭੇਜੀਏ ਤਾਂ ਜੋ ਉਹ ਸ਼ਰਾਬ ਛੱਡ ਕੇ ਤੇ ਆਪਣੀ ਜ਼ਿੰਦਗੀ ਸਵਾਰ ਕੇ ਤੇ ਫਿਰ ਮੁੜ ਤੋਂ ਆਪਣਾ ਜਿਹੜਾ ਘਰ ਸੰਭਾਲ ਸਕੇ।
ਕਿਉਂਕਿ ਇਹ ਤੇ ਸਾਰਿਆਂ ਲਈ ਜ਼ਰੂਰੀ ਆ ਨਾ, ਹਨਾ,
ਹਾਂਜੀ, ਕਿਉਂਕਿ ਹੁਣ ਉਹਨਾਂ ਨੂੰ ਥਾਣੇ ਵਾਲੇ ਵੀ ਫੜ ਕੇ ਕੈਦ ਤੇ ਕਰ ਨਹੀਂ ਸਕਦੇ, ਹੈਨਾ?
ਕਿਉਂਕਿ ਉਹ ਬਿਮਾਰ ਵੀ ਨੇ।
ਤੇ ਹਾਂਜੀ, ਤੇ ਉਹ ਬਿਮਾਰ ਬਮੂਰ ਵੀ ਰਹਿੰਦੇ ਨੇ। ਹੂੰ।
ਮਾਰਿਆ ਪਿੱਛੇ ਫਿਰ ਫਿਰ ਕੇ ਤੇ ਪੈਰ ਤੋੜ ਲਿਆ ਆਪਣਾ ਉਹਨੇ, ਏਦਾਂ ਪੈਰ ਸੁੱਜਾ ਉਹਦਾ ਵੀ।
ਹੂੰ।
ਮੇਰੇ ਮੁੰਡੇ ਦੇ ਲੀਵਰ ਨਾਲ ਸੁੱਜੇ ਨੇ। ਦੁੱਖ ਕਿਹਨੂੰ ਆ?
ਸਾਰਾ ਪਰਿਵਾਰ ਦਾ ਹੀ
ਮਾਂ ਨੂੰ।
ਮਾਂ ਨੂੰ।
ਮਾਹੌਲ ਖਰਾਬ ਹੋ ਗਿਆ ਨਾ ਇੱਕ ਕਰਕੇ।
ਹਾਂ,
ਹਾਂਜੀ ਹਾਂਜੀ।
ਨਹੀਂ, ਹਾਂ, ਕਿਉਂਕਿ ਵੇਖੋ ਨਸ਼ੇ ਵਿੱਚ ਬੰਦਾ ਕੁਝ ਵੀ ਕਰ ਸਕਦਾ।
ਹਾਂ, ਕੁਛ ਵੀ ਕਰ ਸਕਦੀ ਹੈ, ਕੁਛ ਵੀ ਕਰ ਸਕਦੀ।
ਆਪਾਂ ਖੋ ਲੈਂਦੇ ਆ ਨਾ, ਨਾਲੇ ਬਿਮਾਰ ਵੀ ਨੇ ਦਿਮਾਗ ਤੌਰ ਤੇ।
ਹਾਂ ਹਾਂ ਹਾਂ, ਕਿਉਂਕਿ ਜਿਹੜੀ ਆਪਾਂ ਵੀਡੀਓ
ਮੈਂ ਜੀ ਹੱਥ ਤੇ ਥੋੜਾ ਸਾਫ਼
ਹਾਂ, ਉਹੀ ਨਾ।
ਵੇਖੀ ਆ ਕਿ ਜੂੜੇ ਤੋਂ ਫੜ ਕੇ ਡੇ ਕਿੱਦਾਂ ਕੁੱਟਣ ਡੇ ਆ, ਤੇ ਉਹ ਮੰਨ ਲਓ ਵੀ ਬਜ਼ੁਰਗ ਨੇ, ਕਿਤੇ ਵੀ ਹਨਾ
ਹਾਂ, ਨਹੀਂ ਕਿਤੇ ਉਹ ਵੱਜ ਜੇ।
ਅੱਜ ਤਾਂ ਨਾਲ ਨਹੀਂ
ਥਾਂ ਥਾਂ ਵੱਜ ਜੇ ਤੇ ਬਸ
ਹਾਂ,
ਕਰਨਾ।
ਉਸੇ ਟਾਈਮ।
ਉਹ ਜਾਂ ਜਾਂ ਤੇ ਸੁੱਟਦੀ ਰਹੀ ਹੈ, ਕਦੀ ਧੱਕਾ ਦੇ ਦੇਣਾ, ਕਦੀ ਆ ਦਰਵਾਜ਼ਿਆਂ ਨੂੰ ਧੱਕੇ ਮਾਰਨੇ ਕਦੀ।
ਹੂੰ। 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 ਜੀ ਦੱਸਦੇ ਨੇ ਕਿ ਉਹਨਾਂ ਨੂੰ ਅਹ, ਮੁੱਕੀ ਧੱਫਾ ਮਾਰ ਕੇ ਸੁੱਟ ਵੀ ਦਿੰਦੇ ਆ। ਤੇ ਜੇ ਵੇਖੋ ਐਸ ਉਮਰ ਵਿੱਚ ਆ ਕੇ ਇਹਨਾਂ ਦਾ ਲੱਤ ਗੋਡਾ ਟੁੱਟ ਜੇ ਤੇ ਇਹ ਤੇ ਆਪ ਉਹਨਾਂ ਨੂੰ ਰੋਟੀ ਖਵਾ ਕੇ ਪਾਲਦੇ ਆ, ਤੇ ਇਹਨਾਂ ਨੂੰ ਕਿੰਨੇ ਪਾਲਣਾ? ਤੇ ਫਿਰ ਤੇ ਉਹੀ ਗੱਲ ਕਿ ਜ਼ਿੰਦਗੀ ਖਰਾਬ ਹੋਣ ਵਾਲਾ ਹਿਸਾਬ ਹੁੰਦਾ ਆ।
ਦਿਲਕਸ਼,
ਹਾਂਜੀ।
ਉਧਰ ਗਏ।
ਬਾਕੀ ਕਹਿੰਦੇ ਜੇ ਮੈਂ ਖਲੋਤੀ ਹੁੰਦੀ ਜਿੱਦਣ ਮੈਨੂੰ ਹੱਥੀ ਪਏ ਨੇ, ਤੇ ਜੇ ਮੈਂ ਖਲੋਤੀ ਹੁੰਦੀ ਫਿਰ ਮੇਰਾ ਮਾਤਾ ਜੀ ਕਹਿੰਦੇ ਨੁਕਸਾਨ ਹੈਗਾ ਹੀ ਕੋਈ।
ਹਾਂ।
ਤੇ ਕਿੰਨੇ ਬੱਚੇ ਕਿੰਨੇ ਨੇ ਤੁਹਾਡੀ ਨੂੰਹ ਦੇ?
ਮੇਰੀਆਂ ਤਿੰਨ, ਦੋ ਕਾਕੇ ਨੇ,
ਅੱਛਾ, ਦੋਵੇਂ ਕਾਕੇ ਹੀ ਆ।
ਅੱਛਾ।
ਦੋ ਕਾਕੇ, ਇੱਕ ਬਾਹਰ ਗਿਆ ਤੇ ਇੱਕ ਇਹ।
ਤੇ ਤੁਹਾਡੀਆਂ ਤਿੰਨ ਬੇਟੀਆਂ
ਹਮ।
ਤਿੰਨ ਬੇਟੀਆਂ।
ਤੇ ਤੁਹਾਡੀਆਂ ਬੇਟੀਆਂ ਨੂੰ ਨਹੀਂ ਤੁਸੀਂ ਕਦੀ ਵੀ ਦੱਸਿਆ ਵੀ ਏਦਾਂ ਏਦਾਂ ਕਰਕੇ ਕਰਦੇ ਆ?
ਵਿਆਹੀਆਂ?
ਬੇਟੀਆਂ ਦੀ ਬੁਰੀ ਹਾਲਤ ਕਰਦੀ ਆ ਉਹ ਵਿਚਾਰੇ, ਡਰਦੇ ਆਉਂਦੇ ਹੀ ਨਹੀਂ ਇੱਥੇ।
ਅੱਛਾ, ਆਉਂਦੇ ਹੀ ਨਹੀਂ ਆ।
ਆਹ ਵੇਖੋ ਹੁਣ।
ਉਹ ਡਰਦੇ, ਹਾਂ, ਡਰਦੇ ਹੀ ਨਹੀਂ ਆਉਂਦੇ।
ਹੂੰ, ਆ ਆ ਮੈਂ ਵੀਡੀਓ 'ਚ ਵੇਖੀ ਸੀ ਤੁਹਾਡੇ, ਆ ਤਵਾ ਵੀ ਉਹਨਾਂ ਲਾਇਆ ਹੈ ਨਾ।
ਉਹ ਤਰ੍ਹਾਂ ਤੇ ਸਭ ਕੁਝ ਕਰਨ ਨੂੰ ਤਿਆਰ ਆ ਉਹ, ਮੈਂ ਤੇ ਚਟਣੀ ਲਾ ਕੇ ਰੱਖਦੀ ਆ।
ਅੱਛਾ।
ਆਹ ਵੀ
ਅੱਛਾ, ਯਾਨੀ ਕਿ ਬੰਦ ਰੱਖਦੇ ਉਦਣ ਬੂਹਾ ਭੰਨਣ ਦੇ ਸੀ, ਇਹੀ ਵਾਲਾ ਦਰਵਾਜ਼ਾ ਸੀਗਾ ਭੰਨਣ ਦੇ।
ਆਹ ਹਾਂ।
ਇਹ ਦਰਵਾਜ਼ਾ ਵੀ, ਹੋਰ ਵੀ ਦਰਵਾਜ਼ਾ, ਆਪਣੇ ਘਰ ਦੇ ਨਾਲ ਵੀ ਲੜਦੀ ਰਹਿੰਦੀ ਆ, ਬੜਾ
ਹਮ।
ਤੇ ਇਹਨਾਂ ਦੇ ਜਿਹੜੇ ਮਾਪੇ ਆ ਉਹ?
ਕੁਛ ਕਰਦੀ ਆ। ਹੈ ਨਹੀਂ ਗੀ।
ਤੇ ਇਹਨਾਂ ਨੂੰ ਸ਼ਰਾਬ ਵਾਸਤੇ ਪੈਸੇ ਕਿੱਥੋਂ ਮਿਲਦੇ ਆ?
ਅੱਛਾ, ਕੋਈ
ਟੀਚਰ ਆ ਮੁੰਡਾ ਮੇਰਾ,
ਅੱਛਾ, ਆਪਣੇ ਘਰ ਵਾਲੇ ਕੋਲ ਲੈਂਦੇ ਆ।
ਹੋਰ ਕਿੱਥੋਂ ਲੈਣੇ ਨੇ?
ਹਮ।
ਉਹ ਵੀ ਪੀਂਦਾ ਤੁਹਾਡਾ ਬ- ਬੇਟਾ ਵੀ ਪੀਂਦਾ ਕਿ ਮਾਤਾ?
ਬੇ ਬੇਟਾ
ਉਹਨੂੰ ਜ਼ੋਰ ਜ਼ਬਰਦਸਤੀ ਪਿਆਉਂਦੇ, ਵੀਡੀਓ 'ਚ ਵੇਖੀ ਆਪਾਂ।
ਆਹੋ ਹਾਂ
ਬੇਟਾ ਵੀ ਪੀਂਦਾ ਹੀ ਆ, ਪੀਂ- ਪੀਂਦਾ ਹੈ ਤੇ ਲੀਵਰ ਖਰਾਬ ਆ।
ਹਾਂ, ਕਹਿੰਦੇ ਲੀਵਰ ਖਰਾਬ ਉਹਨਾਂ ਦਾ।
ਹਾਂ, ਲੀਵਰ ਖਰਾਬ ਆ। ਬਾਕੀ ਕੋਈ ਨਹੀਂ ਮਾਤਾ ਜੀ, ਜਿੰਨੀ ਸਾਡੇ ਕੋਲ ਹੈਲਪ ਹੋ ਸਕੂਗੀ ਅਸੀਂ ਕਰਾਂਗੇ, ਜਿੰਨੀ ਹੁਣ ਪਾਲਵੀਰ ਹੁਣਾਂ ਨੇ, ਕਿਉਂਕਿ ਇੱਕ ਤੇ ਗੱਲ ਹੈਗੀ ਮਾਤਾ ਜੀ ਜੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਹਾਂਜੀ ਭੈਣੇ।
ਹਾਂਜੀ ਵੀਰੇ, ਅਸੀਂ ਅ,
ਵਾਹਿਗੁਰੂ ਜੀ ਕੀ
ਹਾਂਜੀ ਹਾਂਜੀ, ਅਸੀਂ ਪਿੰਡ ਪਹੁੰਚੇ ਆ ਤਾਂ ਮਾਤਾ ਜੀ ਨਾ ਥੋੜੇ ਜ਼ਿਆਦਾ ਘਬਰਾਏ ਨੇ।
ਹਾਂਜੀ ਭੈਣੇ, ਕਰਾਇਓ ਬੇਬੇ ਨਾਲ ਗੱਲ ਜੀ।
ਉਹਨਾਂ ਦੇ ਗਵਾਂਢ ਜਿਹੜੇ ਭੈਣ ਸੀ, ਅ, ਮਾਤਾ ਜੀ ਦੇ ਭੈਣ ਬਣੇ ਨੇ, ਉਹ ਇਸ ਟਾਈਮ ਪਿੰਡ ਦੇ ਵਿੱਚ ਹੈ ਨਹੀਂ ਆ, ਤੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਆ ਤੇ ਕਹਿੰਦੇ ਸੀ ਕਿ ਮਾਤਾ ਜੀ ਨੂੰ ਜ਼ਿਆਦਾ ਖਤਰਾ ਆ, ਕਿਸੇ ਵੀ ਤਰੀਕੇ ਨਾਲ ਮਾਤਾ ਜੀ ਨੂੰ ਸੇਫ ਕਰੋ, ਉਹਨਾਂ ਦੀ ਨੂੰਹ ਨੂੰ ਲੈ ਜਾਓ।
ਅੱਛਾ ਜੀ।
ਗਲੀ ਗਵਾਂਢ ਵੀ ਖਤਰਾ ਕਹਿੰਦੇ ਦੂਜਿਆਂ ਨੂੰ ਵੀ।
ਭੈਣੇ, ਮਤਲਬ ਬੇਬੇ ਜੀ ਨੂੰ, ਮਤਲਬ ਆਪਾਂ ਬੇਬੇ ਜੀ ਨੂੰ ਸੇਫ ਕਰ ਲੈਂਦੇ ਹਾਂ, ਬੇਬੇ ਜੀ ਨੂੰ ਆਪਣੇ ਕੋਲੇ ਰੱਖ ਲੈਂਦੇ ਹਾਂ ਜੀ।
ਹਾਂਜੀ ਹਾਂਜੀ ਹਾਂ, ਕੁਛ ਵੀ ਕਰ ਸਕਦਾ ਵੀ ਜੀ, ਤੁਹਾਡੀ ਗੱਲ ਬਿਲਕੁਲ ਠੀਕ।
ਬੇਬੇ ਜੀ ਕਹਿੰਦੇ ਨੇ ਕਿ ਮੈਂ ਕਿਤੇ ਨਹੀਂ ਜਾਣਾ, ਵੀ ਮੇਰੇ ਘਰ ਵਾਲੇ ਨੇ ਸਾਰੀ ਉਮਰ ਦੀ ਕਮਾਈ ਇਸ ਘਰ ਚ ਲਾਈ ਆ ਤੇ ਮੈਂ ਨਹੀਂ ਜਾਣਾ ਆਪਣੇ ਪੋਤੇ ਨੂੰ ਛੱਡ ਕੇ, ਕਿਉਂਕਿ ਪੋਤਾ ਵੀ ਚਲੋ ਇਹਨਾਂ ਨਾਲ ਬਹੁਤ ਪਿਆਰ ਕਰਦਾ ਹੈ, ਬਹੁਤ ਸਪੋਰਟ ਕਰਦਾ ਆ।
ਅੱਛਾ ਮਾੜੀ ਜੀ।
ਹਾਂਜੀ, ਆ ਲਓ ਕਰੋ ਵੀਰ ਜੀ ਗੱਲ, ਲਓ ਮਾਤਾ ਜੀ।
ਮਾਤਾ ਜੀ
ਸਤਿ ਸ਼੍ਰੀ ਅਕਾਲ।
ਤੇ ਫਿਰ ਕੁੱਟਦੀ ਕਿਉਂ ਆ ਜੀ ਲੇਡੀ, ਮਤਲਬ ਇਹ ਇਹਨਾਂ ਦੀ?
ਥੋੜੇ ਇੱਧਰ ਨੂੰ ਕਰੋ ਫੋਨ।
ਨਸ਼ਾ ਕਰਦੀ ਹੈ, ਸ਼ਰਾਬ ਪੀਂਦੀ ਹੈ।
ਹਾਂਜੀ ਮਾਤਾ ਜੀ, ਤੁਸੀਂ ਠੀਕ ਠਾਕ ਹੋ ਜੀ?
ਠੀਕ ਹੈ, ਠੀਕ ਹੈ।
ਠੀਕ ਹੋ ਮਾਤਾ ਜੀ?
ਹਾਂ ਹਾਂ, ਮੈਂ ਦਵਾਈ ਖਾ ਕੇ ਨਾ ਜਰਾ ਕੁ ਲੇਟੀ ਸੀ।
ਹੈਲੋ।
ਹਾਂ,
ਦੱਸੋ, ਕਹਿੰਦੇ ਆ ਕਿ ਮੈਨੂੰ ਖਤਰਾ ਆ।
ਹਾਂਜੀ, ਕਹਿੰਦੇ ਹਾਂਜੀ ਮਾਤਾ ਜੀ ਦੀ ਨਾ ਆਵਾਜ਼ ਵੀਰੇ ਘੱਟ ਆ ਰਹੀ ਆ। ਕਹਿੰਦੇ ਨੇ ਕਿ ਮੈਂ ਦਵਾਈ ਖਾ ਕੇ ਸੁੱਤੀ ਸੀ, ਮੈਂ ਠੀਕ ਨਹੀਂ ਆ ਤੇ ਮੈਨੂੰ ਖਤਰਾ ਆ ਜਾਨ ਦਾ।
ਮੈਂ ਕਿਹਾ ਬੇਬੇ ਜੀ ਤੁਸੀਂ ਠੀਕ ਹੋ? ਬੇਬੇ ਜੀ ਠੀਕ ਹੋ? ਮੈਂ ਕਿਹਾ ਜੀ
ਠੀਕ ਹੈ।
ਸਾਡੀ ਕੋਈ ਵੀ ਲੋੜ ਆ ਜੀ, ਇਹ ਤੁਹਾਡੇ ਕੋਲ ਭੈਣ ਹੋਣੀ ਪਹੁੰਚ ਗਏ ਜੀ। ਤੁਸੀਂ ਜੇ ਤੁਹਾਨੂੰ ਕੋਈ ਕੁੱਟਮਾਰ ਕਰਦਾ, ਤੁਸੀਂ ਸਾਡੇ ਕੋਲੇ ਰਹੋ ਜੀ ਆਸ਼ਰਮ 'ਚ।
ਨਹੀਂ, ਮੈਂ ਨਹੀਂ ਆਸ਼ਰਮ 'ਚ ਰਹਿ ਸਕਦੀ। ਮੈਂ ਵੇਖੋ ਕਿੱਡੀ ਵੱਡੀ ਕੋਠੀ ਬਣਾਈ ਹੈ।
ਉਹਨਾਂ ਵੱਲੋਂ ਦੱਸੋ ਕਿ ਉਹ ਕਹਿੰਦੇ
ਹਾਂ
ਓਕੇ,
ਕਿ ਮੇਰੀ ਨੂੰਹ ਨੂੰ।
ਉਹ ਕਹਿੰਦੇ ਨੇ ਕਿ ਮੇਰੀ, ਹਾਂਜੀ ਵੀ
ਨਹੀਂ ਉਹ ਤਾਂ ਠੀਕ ਹੈ ਜੀ, ਮਤਲਬ ਜਿਹੜੀ ਕੁੱਟਮਾਰ ਆ, ਫਿਰ ਤੁਹਾਡੀ ਨੂੰਹ ਦਾ ਇਲਾਜ ਕਰਾ ਦਿੰਦੇ ਆਪਾਂ।
ਹਾਂਜੀ ਹਾਂਜੀ ਹਾਂ ਵੀਰ ਜੀ ਕਹਿ ਰਹੇ ਨੇ ਕਿ ਮੇਰੀ ਨੂੰਹ ਦਾ ਇਲਾਜ
ਹਾਂ ਇਲਾਜ ਕਰੋ। ਹਾਂ, ਉਹਦਾ ਇਲਾ- ਇਲਾਜ ਹੋਣਾ ਚਾਹੀਦਾ।
ਜਿਹੜੀ ਤੁਹਾਡੀ
ਕਰਾਓ, ਮੇਰੀ ਨੂੰਹ ਨੂੰ ਲੈ ਕੇ ਜਾਓ ਇੱਥੋਂ, ਮੇਰੀ ਜਾਨ ਨੂੰ ਖਤਰਾ ਇੱਥੇ।
ਹਾਂ ਨਹੀਂ,
ਨਹੀਂ, ਉਹੀ ਉਹੀ ਕਹਿੰਦੇ ਭੈਣੇ ਆਪਾਂ ਦੋਨਾਂ ਚੋਂ।
ਹਾਂ ਲਾ
ਹਾਂਜੀ
ਹਾਂਜੀ, ਉਹੀ ਗੱਲ ਕਹਿੰਦਾ ਭੈਣੇ ਮੈਂ, ਆਪਾਂ ਦੋਨਾਂ ਜਿਹੜੀ
ਉਹਦਾ ਉਹਦਾ ਇਲਾਜ ਹੋ ਜੇ, ਚਲੋ ਆਪਣਾ ਘਰ ਵਸ ਜੇ।
ਹਾਂ ਹਾਂ ਬਿਲਕੁਲ।
ਨੂੰਹ ਦਾ ਪਰਿਵਾਰ ਤਾਂ ਉਹੀ ਹੈ ਜੀ।
ਹਾਂਜੀ ਵੀਰੇ, ਇਹਨਾਂ ਵਿੱਚੋਂ ਨਾ ਇਹਨਾਂ ਦੀ ਨੂੰਹ ਨੂੰ ਹੀ ਖੜਨਾ ਜ਼ਿਆਦਾ ਬਿਹਤਰ ਆ, ਕਿਉਂਕਿ ਇੱਕ ਤੇ ਉਹ ਉੱਥੇ ਸੰਸਥਾ ਦੇ ਵਿੱਚ ਰਹਿ ਕੇ ਸੁਧਰ ਜੂਗੀ, ਸ਼ਰਾਬ ਛੱਡ ਦੂਗੀ, ਉਹਦੀ ਵੀ ਜ਼ਿੰਦਗੀ ਸਵਰ ਜੂਗੀ, ਘਰਦਿਆਂ ਦੀ
ਮਾ-
ਭੈਣੇ
ਜ਼ਿੰਦਗੀ ਵੀ ਸਵਰ ਜੂਗੀ।
ਹੋਰ ਪਿਆ
ਮਾਤਾ ਜੀ ਕਹਿੰਦੇ ਆ ਕਿ ਗਲੀ ਗਵਾਂਢ ਵੀ ਖਤਰਾ ਲੋਕਾਂ ਨੂੰ।
ਭੈਣੇ ਰੇਂਜ ਨਾ ਜੀ, ਰੇਂਜ ਪ੍ਰੋਬਲਮ ਕਰਕੇ ਨਾ ਜੀ, ਤੁਸੀਂ ਨਾ ਜੀ ਗੱਲ ਕਰ ਲਓ, ਤੁਸੀਂ ਤਾਂ ਗੱਲ ਕਰ ਲਓ ਭੈਣੇ, ਦੁਬਾਰੇ ਰੇਂਜ ਚੋਂ ਕੇ ਅਸੀਂ ਫੋਨ ਲਾ ਲੈਂਦੇ ਜੀ, ਤੁਸੀਂ ਸਾਰੀ
ਹਾਂਜੀ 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 ਠੀਕ ਆ,
ਠੀਕ ਠੀਕ ਹੈ।
ਗੱਲ ਸਮਝ ਲਓ ਭੈਣੇ ਕੀ ਕਹਿ ਰਹੇ ਨੇ।
ਚਲੋ ਠੀਕ ਵੀਰ ਜੀ, ਧੰਨਵਾਦ ਜੀ।
ਹੁਣ ਮੇਨ ਦੀਦੀ ਗੱਲ ਮਾਤਾ ਜੀ ਦੀ ਇਹ ਆ ਹਨਾ,
ਹੁਣ ਇੱਥੇ ਬੈਠ ਕੇ ਰਿਕਾਰਡ ਕਰ, ਕਿਉਂਕਿ ਇਹੀ
ਆਪ ਹੀ ਨਸ਼ਾ ਛੱਡਿਆ ਜਾਏ,
ਹਾਂ ਨਸ਼ਾ
ਸਾਰੀ
ਆਪਣਾ ਘਰ
ਛੱਡਿਆ
ਵੀਡੀਓ ਜਿਹੜੀ
ਸੰਭਾਲ ਦੇ ਧਿਆਨ।
ਆਪਣਾ ਘਰ, ਹਾਂ ਬਿਲਕੁਲ ਬਿਲਕੁਲ, ਕਿਉਂਕਿ ਉਹ।
ਆਪਾਂ ਉਹਨਾਂ ਨੂੰ ਭੇਜਣੀ ਆ। ਉਹਨਾਂ ਨੇ ਗੱਲ ਕਰ ਲੈਣੀ ਆ ਤੁਹਾਡੇ ਪੋਤੇ ਨੇ ਕਿ ਜਦੋਂ ਅਸੀਂ ਤੁਹਾਡੀ ਨੂੰਹ ਨੂੰ ਲੈ ਕੇ ਜਾਵਾਂਗੇ ਤੇ ਤੁਹਾਡਾ ਬੇਟਾ ਤੇ ਨਹੀਂ ਇਤਰਾਜ਼ ਕਰੇਗਾ ਜਾਂ ਤੁਹਾਡੇ ਫੈਮਿਲੀ 'ਚ ਕੋਈ ਇਤਰਾਜ਼ ਤੇ ਨਹੀਂ ਕਰੇਗਾ? ਕਿਉਂਕਿ ਅਸੀਂ ਅੱਛਾ ਕਰਨਗੇ, ਅੱਛਾ ਕਰੇਗਾ।
ਕਰੇਗਾ, ਕਰੇਗਾ ਬੇਟਾ। ਹਾਂ,
ਤੇ ਕੋਈ ਏਦਾਂ ਦਾ ਟਾਈਮ ਸਾਨੂੰ ਦੱਸੋ ਵੀ ਫਿਰ ਜਦੋਂ ਅਸੀਂ ਆਈਏ ਤੇ ਆਪਾਂ ਫਿਰ ਉਹਨਾਂ ਨੂੰ ਲੈ ਕੇ ਜਾਣ ਵਾਲੇ ਬਣੀਏ, ਕਿਉਂਕਿ ਅਸੀਂ ਜੇ ਉਹ ਤੁਹਾਡਾ ਬੇਟਾ ਇਤਰਾਜ਼ ਕਰੇਗਾ ਤੇ ਫਿਰ ਅਸੀਂ ਉਸ ਹਿਸਾਬ ਨਾਲ ਆਉਣਾ ਹੈ।
ਉਹ ਉਹ ਟੀਚਰ ਆ, ਉਹ ਕਰੇਗਾ, ਕਰੇਗਾ ਕਿਉਂ ਨਾ, ਉਹਦੀ ਜਨਾਨੀ ਆ।
ਹਾਂਜੀ ਹਾਂ, ਇਹਨੇ ਮਾਤਾ ਜੀ ਇਹਨਾਂ ਦੀ ਬੜੀ ਵੱਡੀ ਸੰਸਥਾ ਆ, ਇਹਨਾਂ ਤੁਹਾਡੀ ਨੂੰਹ ਨੂੰ ਉੱਥੇ ਲੈ ਜਾਣਗੇ, ਉੱਥੇ ਬਕਾਇਦਾ ਉਹਨਾਂ ਦਾ ਆਹੋ ਮਤਲਬ ਤੇ ਠੀਕ ਹੋਣ ਦਾ ਹੀ ਆ।
ਪਤਾ ਚੰਡੀਗੜ੍ਹ ਤੋਂ ਵੀ ਮੈਨੂੰ। ਹਾਂ।
ਹੁਣ ਕੀ ਕਹਿ ਸਕਦੇ ਵੀ ਨਹੁੰ ਸਾਨੂੰ ਭੈੜੀ।
ਅੱਛਾ,
ਅੱਛਾ ਜੀ, ਤੁਹਾਡੇ ਕੀ ਲੱਗਦੇ ਨੇ ਬਾਪੂ ਜੀ ਬੀਜੀ?
ਮੇਰਾ ਛੋਟਾ ਭਰਾ
ਛੋਟਾ ਭਰਾ ਆ, ਮਾਤਾ ਜੀ ਨੇ ਦੱਸਿਆ ਸੀ ਵੀ ਆ ਲਾਗੇ ਸਾਗੇ ਸਾਰੇ ਉਹਨਾਂ ਦੇ ਸ਼ਰੀਕੇ ਦੇ ਘਰ ਨੇ।
ਹਾਂਜੀ ਹਾਂਜੀ
ਹੂੰ
ਸਾਰੇ ਘਰ ਸਾਡੇ ਆਪੋ ਜਿਹੀ ਤਰ੍ਹਾਂ ਦੇ ਪਏ ਨੇ।
ਹੂੰ
ਠੀਕ ਹੈ ਠੀਕ।
ਵੇਖੋ ਵੀ ਮਾੜੀ ਗੱਲ ਹੈ ਹਨਾ, ਵੇਖੋ ਹੁਣ ਬਜ਼ੁਰਗ ਆ ਉਮਰੇ ਆ ਕੇ ਤੇ ਕਿਹੜੇ ਪਾਸੇ ਜਾਣ, ਸਾਰੀ ਉਮਰ ਕਮਾਈਆਂ ਕਰ ਕਰ ਘਰ ਬਣਾ ਤੇ ਧੀਆਂ ਪੁੱਤਾਂ ਲਈ, ਤੇ ਕੱਲ ਨੂੰ ਜਵਾਨ ਹੋ ਕੇ ਜਦੋਂ ਧੀਆਂ ਪੁੱਤਾਂ।
ਤੇ ਤੇ ਪੁੱਤ ਤੇ ਵੀ ਸਾਡੀਆਂ ਧੀਆਂ ਜੇ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਸਾਨੂੰ ਸ਼ਰਮ ਆਉਂਦੀ ਆ ਗੱਲ ਕਰਦਿਆਂ।
ਹਾਂਜੀ
ਹਾਂਜੀ
ਤੇ ਹੁਣ ਇਹ ਪਿੰਡ ਦੇ ਵਿੱਚ ਹੀ ਸਾਡੇ ਸਿਰ ਪੜਾਉਂਦੇ ਆ।
ਹਾਂਜੀ ਹੂੰ
ਹਾਂਜੀ, ਨਹੀਂ ਸਹੀ ਹੈ ਗੱਲ ਤੁਹਾਡੀ।
ਤੇ ਅਸੀਂ ਮਾਲਕ ਦਾ ਥੋੜ੍ਹਾ ਜਿਹਾ ਨਾਂ ਲੈਂਦੇ ਹਾਂ
ਹੂੰ
ਹਾਂਜੀ
ਤੇ ਸਾਨੂੰ ਉਹ ਬੁਰਾ ਸਮਝਦੇ ਆ।
ਹੂੰ
ਹਾਂਜੀ,
ਤੇ ਗੱਲ ਇਹ ਆ ਵੀ
ਉਹ ਤੇ ਇਹੀ ਗੱਲ ਬਾਪੂ ਜੀ, ਵੇਖੋ ਵੀ ਜਿਹੜਾ ਬੰਦਾ ਮਾੜਾ ਕਰਦਾ ਆ ਉਹਦੇ ਖਿਲਾਫ ਕੋਈ ਇੱਕ ਜਣਾ ਵੀ ਖੜਾ ਹੋ ਜਾਊਗਾ ਤਾਂ ਉਹਨੂੰ ਮਾੜਾ ਹੀ ਕਹਿਣਾ ਉਹਨਾਂ ਵੀ ਇਹ ਖਰੇ ਮੇਰੇ ਖਿਲਾਫ ਹੋ ਗਿਆ ਜੀ, ਇਹ ਚੰਗਾ ਨਹੀਂ ਹੈ। ਪਰ ਇਹ ਆ ਕਿ ਆਪਣੀ ਗਲਤੀ ਵੀ ਮੰਨਣੀ ਚਾਹੀਦੀ ਆ।
ਸੱਚੀ ਗੱਲ ਤਾਂ
ਹਾਂ
ਮੈਂ ਪੁੱਤ ਥੋੜ੍ਹਾ ਜਿਹਾ ਨਾ ਬਿਆਸ ਵੀ ਜਾਂਦਾ, ਰਮਦਾਸ ਜਾਂਦਾ, ਬਾਬਾ ਬੁੱਢੇ ਸ਼ਾਹ ਦੀ ਜਗ੍ਹਾ।
ਫਿਰ ਬਾਪੂ ਜੀ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਹੁਣ ਸਾਡੇ ਘਰ ਦੇ ਜਿਹੜੇ ਉਹ ਵੀ ਗੁਜ਼ਰ ਗਏ ਦੇ ਆ,
ਹਾਂਜੀ
ਅੱਛਾ।
ਤਿੰਨ ਚਾਰ ਸਾਲ ਹੋ ਗਏ ਆ। ਤੇ ਅਸੀਂ ਆਪੋ ਜਿਹੜੇ ਬੈਠੇ ਦੇ ਆ
ਹੂੰ ਹੂੰ
ਹਾਂਜੀ
ਤੇ ਹੁਣ ਕੀ ਤੁਹਾਡੇ ਨਾਲ ਸਾਰੀਆਂ ਗੱਲਾਂ ਧੀਆਂ ਜੇ ਤੁਸੀਂ ਵੀ।
ਹੂੰ
ਹਾਂਜੀ।
ਤੇ ਸਿਮਰ ਕਰਿਆ ਕਰੋ। ਮੈਂ ਉਹਨੂੰ ਕਿਹਾ, ਮੈਨੂੰ ਇਹ ਦੱਸ ਪਹਿਲੇ ਸਿਮਰ ਹੁੰਦਾ ਕੀ ਆ?
ਹੂੰ। ਅੱਛਾ, ਤੁਹਾਡੀ ਇਹ ਇਹਨਾਂ ਦੀ ਨੂੰਹ ਕਹਿੰਦੀ?
ਹਾਂਜੀ ਹਾਂਜੀ।
ਅੱਛਾ।
ਤੇ ਉੱਦਾਂ ਪੁੱਤ ਹੁਣ ਗੱਲ ਕਰਦਿਆਂ ਵੀ ਡ- ਆਉਂਦਾ ਸ਼ਰਮ।
ਹਾਂਜੀ।
ਹੂੰ।
ਇਹਨੂੰ ਬਾਹਰ ਦਾ ਫੇਰਾ ਨਹੀਂ ਛੱਡਦਾ।
ਅੱਛਾ।
ਹਾਂਜੀ।
ਤੇ ਹੁਣ ਇਹੋ ਹੀ ਜੋ ਵੀ
ਹੂੰ।
ਮੁੰਡਾ ਇਹਦਾ ਹੀ ਆ ਜਿਹੜਾ ਸਾਰੇ ਫਿਰਨ ਦਿਆ ਦਾ।
ਹਾਂਜੀ ਹਾਂਜੀ।
ਹਾਂ, ਤੇ ਓਦਾਂ ਤੁਸੀਂ ਚਲੋ ਹਨਾ ਆਪਣੇ ਵੀ ਸ਼ਰੀਕੇ ਚੋਂ ਹੀ ਜੇ ਉਹਨਾਂ ਦੇ, ਤੇ ਤੁਸੀਂ ਕਦੀ ਨਹੀਂ ਕਿਹਾ ਕਿ ਮਤਲਬ ਵੀ ਏਦਾਂ ਨਾ ਕਰ, ਵੀ ਮਾੜੀ ਗੱਲ ਹੈ?
ਹਾਂ, ਬਿਲਕੁਲ ਬਿਲਕੁਲ।
ਨਹੀਂ, ਉਹ ਨਹੀਂ।
ਹਾਂ।
ਵਧੀਆ ਜੋ ਮੈਂ ਵਾਂ, ਤੁਸੀਂ ਹੈ ਹੀ ਨਹੀਂ।
ਅੱਛਾ, ਚਲੋ ਅਸੀਂ ਆਪਣੇ ਵੱਲੋਂ, ਕਿਉਂਕਿ ਸਾਡੀ ਵੀ ਸੰਸਥਾ ਆ, ਸਾਨੂੰ ਵੀ ਇਹ ਆ ਕਿ ਜੇ ਅਸੀਂ ਕਿਸੇ ਦਾ ਦੁੱਖ ਅੱਖੀਂ ਵੇਖ ਕੇ ਅੱਖੋਂ ਪਰੋਖਾ ਨਹੀਂ ਨਾ ਕਰ ਸਕਦੇ, ਜਿੰਨੀ ਕਿ ਸਾਡੇ ਕੋਲ ਹੈਲਪ ਹੋ ਸਕੇਗੀ ਉਨੀ ਆਪਾਂ ਹੈਲਪ ਵੀ ਕਰਾਂਗੇ।
ਹਾਂਜੀ। ਬਿਲਕੁਲ।
ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਜਿਵੇਂ ਹੁਣ ਤੁਹਾਨੂੰ ਜੀ ਮਾਤਾ ਜੀ ਨੇ ਆਪਣੇ ਮੂੰਹੋਂ ਹੀ
ਮੈਂ ਬਿਆਸ ਵਾਲਿਆਂ ਦਾ ਨਾਮਦਾਨ ਲਿਆ ਆ
ਅੱਛਾ।
ਦੁੱਖ ਸਾਰੇ ਦੱਸੇ ਨੇ, ਉਹ ਕਹਿ ਰਹੇ ਨੇ ਕਿ ਮੈਨੂੰ ਇੱਥੇ ਖਤਰਾ ਆ ਤੇ ਮੇਰੀ ਨੂੰਹ ਨੂੰ ਕਿਤੇ ਲੈ ਜਾਓ।
ਤੇ ਬਸ ਮੈਂ ਉੱਥੇ ਜਾਂਦੀ ਆ, ਮੈਂ ਤਾਂ ਰੱਬ ਦਾ ਹੀ ਨਾਂ ਲੈਂਦੀ ਆ। ਮੈਨੂੰ ਮੇਰਾ ਨਹੀਂ ਜੀ ਕਰਦਾ ਕੋਈ ਵਾਧੀ ਘਾਟੀ
ਤੇ ਮਾਤਾ ਜੀ ਕੁੰਡੀਆਂ ਕੰਡੀਆਂ
ਕਿਸੇ
ਕੋਈ
ਲਾ
ਨਾਲ ਗੱਲ।
ਮਾੜਾ ਵੀ ਮੂੰਹ ਚੋਂ ਹੀ ਮਾੜਾ ਸ਼ਬਦ ਨਿਕਲੇ।
ਕੇ ਤੇ ਫਿਰ ਹੀ ਘਰ ਵਿੱਚ ਰਹਿ ਰਹੇ ਨੇ। ਮਾਤਾ ਜੀ ਨੂੰ ਬਹੁਤ
ਜਿਹੜੀਆਂ
ਹਾਂਜੀ।
ਖਤਰਾ ਆ ਤੇ ਇਸ ਕਰਕੇ ਇਹਨਾਂ ਦੀ ਸਪੋਰਟ ਕਰਨੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਆ ਸਾਰੇ ਪੰਜਾਬ ਵਾਸਤੇ ਹੀ, ਕਿਉਂਕਿ ਇਹ ਸਾਰੇ ਪੰਜਾਬ ਵਾਸਤੇ ਇੱਕ ਸ਼ਰਮ ਦੀ ਗੱਲ ਆ ਕਿ ਸ਼ਰੇਆਮ ਨਸ਼ੇ ਕਰਕੇ ਆਪਣੀ ਸੱਸ ਨੂੰ ਕੁੱਟ ਰਹੀ ਆ।
ਜਿਹੜੀ ਗੱਲ ਹੈਗੀ ਆ ਉਹੀ ਮੈਂ ਕਰ ਸਕਦੀ ਆ, ਮੈਂ ਵੱਧ ਗੱਲ ਕਿਸੇ ਨੂੰ ਨਹੀਂ ਕਰ ਨਾ ਮੈਂ ਲਾ ਸਕਦੀ ਆ। ਮੈਂ ਤੇ ਬਹੁਤੀਆਂ ਵੱਧ ਮੈਂ ਨਹੀਂ ਕਰ ਸਕਦੀ ਜਿਹੜਾ ਕੋਈ ਸੁਣ।
ਤੇ ਇਹ ਮਤਲਬ ਕਿ ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ ਆ। ਇਸ ਕਰਕੇ ਅਸੀਂ ਆਪਣੇ ਪੰਜਾਬ ਦੀ ਸਪੋਰਟ ਵਾਸਤੇ, ਇਹਨਾਂ ਮਾਵਾਂ ਦੀ ਸਪੋਰਟ ਵਾਸਤੇ ਅੱਗੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।